ਪਹਿਲੀ ਵਾਰੀ ਬਾਬਾ ਬੰਦਾ ਸਿੰਘ ਬਹਾਦਰ ਨੇ ਉਜਾੜੀ ਸੀ।
ਹੂੰ।
ਦੂਜੀ ਵਾਰੀ ਫੇਰ ਸਰਹੰਦ ਜਿਹੜੀ 1764 ਦੇ ਵਿੱਚ ਉਜਾੜੀ ਗਈ ਸੀ, ਤੇ ਉਦੋਂ ਹੀ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਜਿੱਥੇ ਕੰਧ ਪਈ ਸੀਗੀ, ਜਿੱਥੇ ਚਿਣਿਆ ਗਿਆ ਸੀ, ਉੱਥੇ ਪਹਿਲੀ ਵਾਰ ਜਿਹੜਾ ਗੁਰਦੁਆਰਾ ਬਣਾਇਆ ਗਿਆ ਸੀਗਾ। ਗੁਰੂ ਗੋਬਿੰਦ ਸਿੰਘ ਜੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਥਾਪ ਕੇ ਗਏ ਸੀਗੇ, ਉਹ ਕਿੱਥੇ ਆ? ਲੋਕਾਂ ਨੂੰ ਪਤਾ ਨਹੀਂ ਵੀ ਉਹ ਕਿੱਥੇ ਆ।
ਹਾਂਜੀ, ਅੱਜ ਤੁਹਾਨੂੰ ਅਸੀਂ ਜਿਵੇਂ ਆਪਣਾ ਸਰਹੰਦ ਦਾ ਜਿਹੜਾ ਗੁਰੂ ਘਰ ਸੀਗਾ ਫ਼ਤਹਿਗੜ੍ਹ ਸਾਹਿਬ ਹੈ ਨਾ, ਉਹ ਕਦੋਂ ਬਣਿਆ, ਉਹਦੇ ਬਾਰੇ ਆਪਾਂ ਅੱਜ ਬਾਈ ਤੋਂ ਜਾਣਕਾਰੀ ਲੈਣੀ ਹੈ, ਕਿਉਂਕਿ ਸਰਹੰਦ ਉੱਪਰ ਆਪਾਂ ਵੀਡੀਓ ਦੇਖਦੇ ਹਾਂ ਨਾ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਚਮਕੌਰ ਦੀ ਗੜੀ ਹੈ ਨਾ, ਬਹੁਤ ਜ਼ਿਆਦਾ ਵੀਡੀਓ ਆ ਚੁੱਕੀਆਂ ਨੇਗੀਆਂ, ਪਰ ਆਪਾਂ ਨੂੰ ਕਿਸੇ ਵੀਡੀਓ ਦੇ ਵਿੱਚ ਆਪਾਂ ਨੂੰ ਇਹ ਦੇਖਣ ਨੂੰ ਬਹੁਤ ਘੱਟ ਮਿਲਦਾ ਵੀ ਸਰਹੰਦ ਦਾ ਗੁਰੂ ਘਰ ਸੀ ਜਿਹੜਾ, ਉਹ ਕਦੋਂ ਬਣਿਆ ਸੀ। ਹਾਂਜੀ ਬਾਈ, ਦਿਓ ਜਾਣਕਾਰੀ।
ਸਾਡੇ ਬਹੁਤ ਲੋਕ ਜਾਂਦੇ ਆ ਫ਼ਤਹਿਗੜ੍ਹ ਸਾਹਿਬ, ਹੈ ਨਾ, ਤੇ ਬਹੁਤ ਚਲੋ ਮੱਥਾ ਵੀ ਉੱਥੇ ਟੇਕ ਕੇ ਆਉਂਦੇ ਹੈਗੇ, ਪਰ ਕਿਸੇ ਨੇ ਕਦੇ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਜਿਹੜਾ ਫ਼ਤਹਿਗੜ੍ਹ ਸਾਹਿਬ ਗੁਰੂ ਘਰ ਆ, ਉਹ ਪਹਿਲੀ ਵਾਰੀ ਕਦੋਂ ਬਣਿਆ, ਉਹ ਕਿਹੋ ਜਿਹਾ ਸੀ, ਕਿਹਨੇ ਬਣਵਾਇਆ ਸੀਗਾ।
ਹਾਂਜੀ ਹਾਂਜੀ।
ਜਾਂਦੇ ਆ ਸਾਡੇ ਲੋਕ ਕਦੇ ਇਹ ਲੰਗਰ, ਕਦੇ ਉਹ ਲੰਗਰ, ਹੈ ਨਾ, ਲੰਗਰ ਛਕ ਕੇ ਚਲੋ ਆ ਜਾਂਦੇ, ਚਲੋ ਲੰਗਰ ਛਕਾਉਣ ਵਾਸਤੇ, ਖਾਣ ਵਾਸਤੇ, ਹੈ ਨਾ, ਜਾਂਦੇ ਆ ਲੋਕ, ਚਲੋ ਇਹ ਪਰੰਪਰਾ ਚੱਲਦੀ ਆਪਣੀ ਕਾਫੀ ਟਾਈਮ ਤੋਂ।
ਹਾਂਜੀ ਹਾਂਜੀ, ਖਾਣ ਵਾਸਤੇ। ਹਾਂਜੀ ਹਾਂਜੀ।
ਪਰ ਜਿੱਥੇ ਤੁਸੀਂ ਜਾਂਦੇ ਹੋ ਉਸ ਜਗ੍ਹਾ ਦਾ ਇਤਿਹਾਸ ਵੀ ਤਾਂ ਦੇਖੋ ਨਾ, ਜਾਣੋ ਵੀ ਕਦੋਂ ਫ਼ਤਹਿਗੜ੍ਹ ਸਾਹਿਬ ਦਾ ਗੁਰਦੁਆਰਾ ਬਣਿਆ ਸੀਗਾ।
ਹਾਂਜੀ, ਬਿਲਕੁਲ ਬਿਲਕੁਲ ਬਣਿਆ ਸੀ, ਠੀਕ ਹੈ ਜੀ।
ਤਾਂ ਇਹ ਆਪਾਂ ਚਲੋ ਸਟਾਰਟਿੰਗ ਤੋਂ ਸ਼ੁਰੂ ਕਰਦੇ ਹਾਂ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਜਿਹੜੇ ਉੱਥੇ ਸ਼ਹੀਦ ਕਰ ਦਿੱਤੇ ਗਏ ਸੀਗੇ, ਤੇ 1708 ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਵੀ ਚਲੇ ਗਏ ਸੀਗੇ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਟਾਈਮ ਆਉਂਦਾ ਬਾਬਾ ਬੰਦਾ ਸਿੰਘ ਬਹਾਦਰ ਦਾ।
ਠੀਕ ਹੈ।
ਉਜਾੜਦੇ ਨੇ ਸਰਹੰਦ ਨੂੰ, ਇੱਟ ਨਾਲ ਇੱਟ ਖੜਕਾ ਦਿੰਦੇ ਨੇ, ਆਪਾਂ ਕਹਿ ਦਿੰਦੇ ਆ, ਜਮਾ ਵੀਰਾਨ ਕਰ ਦਿੰਦੇ ਨੇ, ਪਰ ਕੁਛ ਮਕਬਰੇ ਜਿਹੜੇ ਬਚ ਜਾਂਦੇ ਆ।
ਹਾਂਜੀ। ਠੀਕ ਹੈ ਜੀ।
ਉਦੋਂ ਬਾਅਦ ਚਲੋ 1715 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਜਿਹੜਾ ਸ਼ਹੀਦ ਕਰ ਦਿੱਤਾ ਜਾਂਦਾ ਹੈਗਾ। ਸਰਹੰਦ ਜਿਹੜਾ ਦੁਬਾਰੇ ਫੇਰ ਵਧੀਆ ਤਰੀਕੇ ਨਾਲ ਬਣਾਇਆ ਜਾਂਦਾ ਹੈਗਾ, ਤੇ ਉਹ ਜਗ੍ਹਾ ਉਸੇ ਤਰ੍ਹਾਂ ਛੱਡੀ ਹੁੰਦੀ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਹੁੰਦਾ, ਉਹ ਕੰਧ ਇਸੇ ਤਰੀਕੇ ਨਾਲ ਛੱਡੀ ਹੁੰਦੀ ਹੈ। ਜਦੋਂ 1715 ਈਸਵੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋ ਜਾਂਦੀ ਹੈ, 5 ਸਾਲ ਵਾਸਤੇ ਕੋਈ ਕਾਰਵਾਈ ਨਹੀਂ ਹੁੰਦੀ, ਸਿੱਖ ਕੋਈ ਵੀ ਕਾਰਵਾਈ ਕਰਦਾ ਨਹੀਂ, ਕਿਉਂਕਿ ਬਹੁਤ ਲੋਕ ਜਿਹੜੇ ਡਰ ਜਾਂਦੇ ਆ। ਤੇ ਉਦੋਂ ਬਾਅਦ ਖਾਲਸਾ ਫੌਜ ਦਾ ਜਿਹੜਾ ਪੁਨਰਗਠਨ ਹੁੰਦਾ, ਜਿਹੜੀ ਆਪਾਂ ਸੁਣਦੇ ਆ ਨਾ ਵੀ ਜੰਗਲਾਂ ਦੇ ਵਿੱਚ ਰਹਿੰਦੀ ਸੀ, ਹਾਂ, ਜਦੋਂ ਹਾਂ ਗੁਰੀਲਾ ਵਾਰ ਅਪਣਾਉਂਦੇ ਸੀਗੇ, ਵੀ ਜਦੋਂ ਆਪਦਾ ਨਾਦਰ ਸ਼ਾਹ ਲੁੱਟਣ ਆਉਂਦਾ ਸੀਗਾ, ਤਾਂ ਉਸ ਤੋਂ ਬਾਅਦ ਜਿਹੜੇ ਜੰਗਲਾਂ ਦੇ ਵਿੱਚੋਂ ਨਿਕਲ ਕੇ ਸਿੰਘ ਉਹਦੀ ਫੌਜ ਨੂੰ ਕਿਵੇਂ ਖਦੇੜਦੇ ਸੀ, ਕਿਵੇਂ ਲੁੱਟਿਆ ਧਨ ਜਿਹੜਾ ਵਾਪਸ ਲੁੱਟਦੇ ਸੀਗੇ, ਕਿਵੇਂ ਸਿੱਖ ਇਸਤਰੀਆਂ ਨੂੰ ਬਚਾਉਂਦੇ ਸੀਗੇ।
ਜੰਗਲਾਂ ਵਿੱਚ ਰਹਿੰਦੇ, ਗੁਰੀਲਾ ਯੁੱਧ ਪ੍ਰਣਾਲੀ ਅਪਣਾਉਂਦੇ ਸੀ ਸਿੱਖ। ਹਾਂ, ਨਾਦਰ ਸ਼ਾਹ ਲੁੱਟਣ ਆਉਂਦਾ ਸੀ। ਹਾਂਜੀ ਹਾਂਜੀ।
ਤਾਂ ਇਸ ਤਰੀਕੇ ਨਾਲ ਜਿਹੜਾ ਕਾਫੀ ਟਾਈਮ ਸਿੱਖਾਂ ਨੇ ਇਹੀ ਜਿਹੜਾ ਯੁੱਧ ਦੀ ਪ੍ਰਣਾਲੀ ਅਪਣਾਈ ਵੀ ਜੰਗਲ ਦੇ ਵਿੱਚੋਂ ਜਿਹੜਾ ਜਾਂਦੇ ਸੀ ਨਾਦਰ ਸ਼ਾਹ ਤੇ, ਪਹਿਲਾਂ ਨਾਦਰ ਸ਼ਾਹ ਤੇ ਉਦੋਂ ਬਾਅਦ ਅਬਦਾਲੀ ਆਇਆ, ਤੇ ਇਸ ਤਰੀਕੇ ਨਾਲ ਜਿਹੜਾ ਅਬਦਾਲੀ ਨੂੰ ਨਾਲ ਕੀਤਾ ਸਿੰਘਾਂ ਨੇ, ਲੁੱਟਦੇ ਰਹੇ।
ਸਿੰਘ।
ਅਬਦਾਲੀ ਵੀ ਬਹੁਤ ਖੱਜਲ ਖੁਆਰ ਹੋ ਗਿਆ ਸੀਗਾ।
ਹਾਂਜੀ ਹਾਂਜੀ।
1746 ਵਿੱਚ ਪਹਿਲਾ ਘੱਲੂਘਾਰਾ ਹੋਇਆ ਸੀ, ਜਿਹਨੂੰ ਛੋਟਾ ਘੱਲੂਘਾਰਾ ਕਹਿੰਦੇ ਨੇ, ਤੇ ਬਹੁਤ ਬੇਨਿਰਦੋਸ਼ੇ ਸਿੰਘ ਜਿਹੜੇ ਮੀਰ ਮੰਨੂ ਵੱਲੋਂ ਤੇ ਹਨਾ ਆਪਾਂ ਕਹਿੰਦੇ ਮੁਗਲਾਂ ਵੱਲੋਂ ਮਾਰੇ ਗਏ ਸੀਗੇ, ਬਹੁਤ ਜ਼ਿਆਦਾ ਮਾਰੇ ਗਏ ਸੀ।
ਹਾਂਜੀ। ਮਾਰੇ।
ਤੇ ਉਦੋਂ ਬਾਅਦ ਜਿਹੜਾ ਦੂਜਾ ਵੱਡਾ ਘੱਲੂਘਾਰਾ ਹੋਇਆ ਸੀ, ਉਹ 1762 ਈਸਵੀ ਦੇ ਵਿੱਚ ਹੋਇਆ ਸੀਗਾ। ਜਿਹੜਾ ਗੁਰੂ ਗ੍ਰੰਥ ਸਾਹਿਬ, ਆਪਾਂ ਸੋਚਦੇ ਨਾ ਵੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਥਾਪ ਕੇ ਗਏ ਸੀਗੇ, ਉਹ ਕਿੱਥੇ ਆ? ਲੋਕਾਂ ਨੂੰ ਪਤਾ ਨਹੀਂ ਵੀ ਉਹ ਕਿੱਥੇ ਆ। ਤਾਂ ਉਹ 1762 ਵਿੱਚ ਗੁੰਮ ਹੋ ਗਿਆ ਸੀਗਾ,
ਓਕੇ।
ਜਦੋਂ ਅਬਦਾਲੀ ਦੀ ਫੌਜ ਨੇ ਅੱਜ ਜਦੋਂ ਆਪਣੇ ਸਿੰਘ ਜਾ ਰਹੇ ਸੀਗੇ ਤਾਂ ਉਹਨਾਂ ਤੇ ਜਿਹੜਾ ਇੱਕੋ ਲਖਤ ਆ ਕੇ ਹਮਲਾ ਕਰਤਾ, ਤੇ ਬਹੁਤ ਆਪਣੇ ਸਿੰਘ, ਕੋਈ 12,000 ਲਿਖਦਾ, ਕੋਈ 15,000, ਕੋਈ 18 ਤੋਂ 30,000 ਲਿਖਦਾ, ਵੀ ਕਾਫੀ ਸਿੰਘ ਜਿਹੜੇ ਮਾਰੇ ਗਏ ਸੀ। ਇਤਿਹਾਸ 'ਚ ਉਸਨੂੰ ਵੱਡਾ ਘੱਲੂਘਾਰਾ ਕਹਿੰਦੇ ਨੇ। ਤੇ ਨਾਲ ਜਿਹੜਾ ਹਰਮੰਦਰ ਸਾਹਿਬ ਦੀ ਬੇਅਦਬੀ ਵੀ ਹੋਈ ਸੀਗੀ। ਤੇ ਉਸ ਤੋਂ ਬਾਅਦ 1764 ਦਾ ਸਮਾਂ ਆਉਂਦਾ ਹੈਗਾ, ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ। ਹੁਣ ਚੜ੍ਹਤ ਸਿੰਘ ਬਾਰੇ ਆਪਾਂ ਜਾਣਦੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਪੜਦਾਦਾ ਸੀ, ਦਾਦਾ ਸੀ, ਸੌਰੀ ਦਾਦਾ ਸੀ, ਹਾਂ ਦਾਦਾ ਸੀਗਾ।
ਦਾਦਾ ਦਾਦਾ ਸੀ ਚੜ੍ਹਤ ਸਿੰਘ।
ਤੇ ਉਦੋਂ ਜਿਹੜਾ 1764 ਈਸਵੀ ਦੇ ਵਿੱਚ ਦੁਬਾਰੇ ਸਰਹੰਦ ਨੂੰ ਲੁੱਟਿਆ ਜਾਂਦਾ ਸਿੱਖਾਂ ਵੱਲੋਂ। ਪਹਿਲੀ ਵਾਰੀ ਬਾਬਾ ਬੰਦਾ ਸਿੰਘ ਬਹਾਦਰ ਨੇ ਉਜਾੜੀ ਸੀ, ਦੂਜੀ ਵਾਰੀ ਫੇਰ ਸਰਹੰਦ ਜਿਹੜੀ 1764 ਦੇ ਵਿੱਚ ਉਜਾੜੀ ਗਈ ਸੀ।
ਹੂੰ
ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਤੇ ਹੋਰ ਵੀ ਜਿਹੜੇ ਕਾਫੀ ਆਪਾਂ ਕਹਿੰਦੇ ਮਿਸਲਾਂ ਬਣੀਆਂ ਹੋਈਆਂ ਸੀ ਨਾ ਉਸ ਟਾਈਮ, ਜਿਹੜੇ ਮਿਸਲਾਂ ਦੇ ਆਗੂ ਸੀ।
ਹੂੰ।
ਦਰਬਾਰ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਸੀ ਤੇ ਵੱਡਾ ਘੱਲੂਘਾਰਾ ਜਿਹੜਾ ਹੋਇਆ ਸੀਗਾ, ਉਹਦਾ ਜਿਹੜਾ ਦੁਬਾਰੇ ਬਦਲਾ ਲਿਆ ਸਿੰਘਾਂ ਨੇ 1764 ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਸਰਹੰਦ ਨੂੰ ਉਜਾੜਿਆ ਗਿਆ। ਤੇ ਉਦੋਂ ਹੀ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਜਿੱਥੇ ਕੰਧ ਪਈ ਸੀਗੀ, ਜਿੱਥੇ ਚਿਣਿਆ ਗਿਆ ਸੀ, ਉੱਥੇ ਪਹਿਲੀ ਵਾਰ ਜਿਹੜਾ ਗੁਰਦੁਆਰਾ ਬਣਾਇਆ ਗਿਆ ਸੀਗਾ। ਉਹ ਗੁਰਦੁਆਰਾ 1764 ਈਸਵੀ ਦੇ ਵਿੱਚ ਆਪਾਂ ਫ਼ਤਹਿਗੜ੍ਹ ਸਾਹਿਬ ਜਿਹੜਾ ਕਹਿੰਦੇ ਨਾ ਵੀ ਨਾਮ ਰੱਖਿਆ ਗਿਆ, ਵੀ ਕਿਉਂ ਰੱਖਿਆ ਗਿਆ।
ਹਾਂਜੀ ਹਾਂਜੀ।
ਬੜੇ ਲੋਕ ਤਾਂ ਕਹਿੰਦੇ ਵੀ ਉੱਥੇ ਖਾਲਸੇ ਦੀ ਜਿਹੜੀ ਪਹਿਲੀ ਫਤਿਹ ਹੋਈ ਸੀਗੀ,
ਠੀਕ ਹੈ।
ਤੇ ਕੁਝ ਲੋਕ ਵੀ ਐਦਾਂ ਵੀ ਕਹਿੰਦੇ ਆ ਵੀ ਜਦੋਂ ਨੂਰਾ ਮਾਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਆ ਵੀ ਜਿਹੜਾ ਉੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਸਰਹੰਦ ਦੇ ਵਿੱਚ, ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਵੀ ਇੱਥੇ ਮੇਰੀ ਫਤਿਹ ਹੋਈ ਹੈ, ਮੇਰੇ 7 ਸਾਲ ਦੇ ਬੱਚੇ ਨੂੰ ਵੀ ਜਿਹੜਾ ਫਤਿਹ ਸਿੰਘ ਨੂੰ ਵੀ ਉਹ ਡੁਲਾ ਨਹੀਂ ਸਕੇ, ਵੀ ਉਹ ਆਪਣੇ ਕਾਬੂ 'ਚ ਨਹੀਂ ਕਰ ਸਕੇ, ਵੀ ਉਹਦਾ ਧਰਮ ਜਿਹੜਾ ਬਦਲਾ ਨਹੀਂ ਸਕੇ।
ਹੂੰ ਹੂੰ ਹੂੰ।
ਤਾਂ ਕੁਝ ਲੋਕ ਐਂ ਵੀ ਕਹਿੰਦੇ ਆ ਵੀ ਤਾਂ ਕਰਕੇ ਜਿਹੜਾ ਫ਼ਤਹਿਗੜ੍ਹ ਸਾਹਿਬ ਨਾਮ ਪਿਆ। ਕੁਝ ਲੋਕ ਕਹਿੰਦੇ ਵੀ ਖਾਲਸੇ ਦੀ ਉੱਥੇ ਜਿਹੜੀ ਪਹਿਲੀ ਫਤਿਹ ਹੋਈ ਸੀਗੀ। ਤਾਂ ਜਿਹੜਾ ਇਹ ਸਾਰੀ ਆਪਾਂ ਜਾਣਕਾਰੀ ਹੈ ਨਾ ਤੁਹਾਨੂੰ ਦਿੱਤੀ ਆ, ਤਾਂ ਇੱਕ ਪੁਸਤਕ ਦੇ ਵਿੱਚ ਆ, ਖੁਸ਼ਵੰਤ ਸਿੰਘ ਜੀ ਦੀ ਜਿਹੜੀ ਪੁਸਤਕ ਲਿਖੀ ਹੋਈ ਆ। ਦੱਸਣ ਦਾ ਕਾਰਨ ਇਹ ਸੀ ਵੀ ਬੜੇ ਲੋਕ ਉੱਥੇ ਜਾਂਦੇ ਆ ਯਾਰ, ਹੈ ਨਾ, ਵੀ ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਇੱਕੇ ਹੁਣ ਇੱਕ ਵੀਡੀਓ ਵੇਖ ਰਿਹਾ ਸੀਗਾ ਜਿਹਦੇ ਵਿੱਚ ਕਹਿੰਦਾ ਉਹ ਜਦੋਂ ਇੱਕ ਇੰਟਰਵਿਊ ਵਾਲਾ ਭਾਈ ਪੁੱਛਦਾ ਹੈ ਨਾ ਕਿਸੇ ਗੁੜੀਆ ਨੂੰ ਰੋਕ ਕੇ 9ਵੀਂ ਕਲਾਸ ਦੀ ਨੂੰ ਵੀ ਜੋਤੀ ਸਰੂਪ ਗੁਰਦੁਆਰੇ 'ਚ ਕੀ ਹੋਇਆ ਸੀਗਾ, ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਤਾੜੀ ਮਾਰ ਕੇ ਲੰਘੇ ਸੀ।
ਕੀ? ਠੀਕ ਹੈ, ਠੀਕ ਹੈ।
9 ਸਾਲ ਦੀ ਬੱਚੀ ਕਹਿੰਦੀ।
9 ਸਾਲ, ਠੀਕ।
ਹੁਣ 9ਵੀਂ ਸਾਲ ਦੇ ਪਹਿਲਾ ਨੰਬਰ ਤਾਂ ਯਾਰ ਆਪਣੇ ਇਤਿਹਾਸ ਨਹੀਂ ਪੜ੍ਹਾਇਆ ਜਾਂਦਾ,
ਇਤਿਹਾਸ ਨਹੀਂ ਪੜ੍ਹਾਇਆ ਜਾਂਦਾ, ਸਹੀ ਗੱਲ ਹੈ।
ਜੇ ਹੋਊਗਾ ਡਿਟੇਲ 'ਚ ਜਮਾ ਨਹੀਂ ਹੈਗਾ, ਬਸ ਮੋਟਾ ਮੋਟਾ ਜਿਹਾ ਦੱਸ ਦਿੰਦੇ ਆ।
ਮੋਟਾ ਮੋਟਾ।
ਜੇ ਕੱਲੀ ਕੱਲੀ ਡਿਟੇਲ 'ਚ ਹੁਣ ਅਕਬਰ ਹੋਰਾਂ ਬਾਰੇ, ਔਰੰਗਜ਼ੇਬ ਹੋਰਾਂ ਬਾਰੇ ਬਹੁਤ ਡਿਟੇਲ 'ਚ ਮਿਲੂਗਾ ਤੁਹਾਨੂੰ।
ਬਹੁਤ ਡਿਟੇਲ।
ਹੋਰ ਪੁਰਾਣੇ ਆਪਾਂ ਗਾਂਧੀ ਬਾਰੇ ਦੇਖ ਲਈਏ ਨਾ, ਤਾਂ ਬਹੁਤ ਡਿਟੇਲ 'ਚ ਮਿਲਦਾ, ਪਰ ਸਿੱਖ ਇਤਿਹਾਸ ਕਿਤਾਬਾਂ 'ਚ ਡਿਟੇਲ 'ਚ ਜਮਾ ਨਹੀਂ ਪੜ੍ਹਾਇਆ ਜਾਂਦਾ।
ਹੂੰ ਹੂੰ ਹਾਂਜੀ।
ਉਹ ਹੁਣ ਉਹਨਾਂ ਨੂੰ ਜਦੋਂ ਪਤਾ ਹੀ ਨਹੀਂ ਹੈਗਾ, ਉਹ ਦੱਸਣਗੇ ਵੀ ਕੀ?
ਹੂੰ ਹੂੰ ਉਹ ਦੱਸਣਗੇ ਵੀ।
ਕੁਛ ਗਾਈਡ ਮਾਂ-ਬਾਪ ਜਿਹੋ ਜਿਹਾ ਕਰਨਗੇ, ਬੱਚਾ ਉਹੋ ਜਿਹਾ ਬਣਦਾ ਹੈਗਾ।
ਹਾਂਜੀ ਹਾਂਜੀ।
ਤਾਂ ਇਹ ਸਾਰਾ ਜਿਹੜਾ ਇਤਿਹਾਸ ਸੀਗਾ ਫ਼ਤਹਿਗੜ੍ਹ ਸਾਹਿਬ ਦਾ ਸੀ। ਵੀਡੀਓ ਦੱਸਿਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ, ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।